ਚੋਰ 2 ਵਾਰ ਆ ਗਏ, ਲੇਕਿਨ ਪੁਲਿਸ ਫਿਰੋਜ਼ਪੁਰ ਦੀ ਇੱਕ ਵਾਰ ਵੀ ਨਹੀਂ ਆਈ। ਪਹਿਲੀ ਰਾਤ ਚੋਰ ਇਹਦੇ ਚੋਂ ਮੋਟਰ ਕੱਢ ਕੇ ਲੈ ਗਏ ਔਰ ਦੂਜੀ ਰਾਤ ਮੋਟਰ ਜਦੋਂ ਕੱਢੀ, ਪੁਲਿਸ ਨੂੰ ਇਤਲਾਹ ਦਿੱਤੀ, ਉਸ ਤੋਂ ਬਾਅਦ ਅਗਲੇ ਦਿਨ ਡਿਲੀਵਰੀ ਜਿਹੜੀ ਹੁੰਦੀ ਆ ਮੋਟਰ ਦੀ, ਉਹ ਚੋਰ ਅਗਲੇ ਦਿਨ ਫਿਰ ਕੱਢ ਕੇ ਲੈ ਗਏ। ਅੱਜ 7-8 ਦਿਨ ਹੋ ਗਏ ਆ, ਫਿਰੋਜ਼ਪੁਰ ਦੀ ਪੁਲਿਸ ਨਹੀਂ ਪਹੁੰਚੀ। ਦਰਖਾਸਤ ਵੀ ਦਿੱਤੀ ਆ। ਗਿਆ ਕੈਪਸੂਲ ਪਿਆ ਇੱਥੇ, ਨਸ਼ੇ ਦਾ ਕੈਪਸੂਲ ਇਹ ਦੱਸਦੇ ਆ, ਔਰ ਆ ਉਹਨਾਂ ਦਾ ਪਾਨਾ ਹੈ, ਆ ਉਹਨਾਂ ਦੀ ਦਾਤੀ ਆ। ਹੁਣ ਚੋਰ ਮੋਟਰਾਂ ਦੀਆਂ ਤਾਰਾਂ ਛੱਡੋ, ਹੁਣ ਚੋਰ ਮੋਟਰਾਂ ਕੱਢਣ ਤੇ ਹੋ ਗਏ ਨੇ। ਆ ਬੋਰ ਦੇ ਵਿੱਚੋਂ ਮੋਟਰ ਹੀ ਕੱਢ ਕੇ ਲੈ ਗਏ, ਡਿਲੀਵਰੀ ਹੀ ਕੱਢ ਕੇ ਲੈ ਗਏ। ਦੋ ਵਾਰ ਇੱਕੋ ਮੋਟਰ ਤੇ ਆਏ, ਪਹਿਲਾਂ ਮੋਟਰ ਕੱਢਦੇ ਆ ਤੇ ਬਾਅਦ ਦੇ ਵਿੱਚ ਅਗਲੇ ਦਿਨ ਡਿਲੀਵਰੀ ਚੱਕ ਕੇ ਇੱਥੋਂ ਲੈ ਜਾਂਦੇ ਆ। ਚੋਰ ਤਾਂ ਦੋ ਦੇ ਦੋ ਵਾਰੀ ਆ ਗਏ, ਪਰ ਪੁਲਿਸ ਇੱਕ ਵਾਰ ਵੀ ਨਹੀਂ ਪਹੁੰਚੀ। 12 ਤਰੀਕ ਦੀ ਦਰਖਾਸਤ ਦਿੱਤੀ ਆ, 7 ਦਿਨ ਬੀਤ ਗਏ ਆ, ਪੁਲਿਸ ਹਜੇ ਤੱਕ ਮੌਕਾ ਦੇਖਣ ਨਹੀਂ ਆਈਗੀ। ਤਾਂ ਤੁਸੀਂ ਹਾਲਾਤ ਆਪ ਦੇਖੋ ਵੀ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਫਿਰੋਜ਼ਪੁਰ ਦੇ, ਕੀ ਦੋ ਦੋ ਵਾਰ ਚੋਰ ਆਉਂਦੇ ਨੇ ਔਰ ਪੁਲਿਸ ਹਜੇ ਤੱਕ ਇੱਕ ਵਾਰ ਵੀ ਨਹੀਂ ਆਈ। ਇਹ ਬਾਈ ਹੋਰਾਂ ਦੀ ਮੋਟਰ ਆ, ਪਿੰਡ ਪੁੱਛ ਲੈਂਦੇ ਆ, ਪੂਰਾ ਮਸਲਾ ਪੁੱਛ ਲੈਂਦੇ। ਬਾਈ ਜੀ, ਤੁਹਾਡਾ ਨਾਮ ਕੀ ਆ ਤੇ ਪਿੰਡ ਦਾ ਨਾਂ ਕੀ ਆ?
ਮੇਰਾ ਨਾਮ ਮੀਰ ਸਿੰਘ ਜੀ, ਪਿੰਡ ਭਦਰੂ ਜੀ।
ਅੱਛਾ, ਕੀ ਮਸਲਾ ਬਣਿਆ ਇਹ ਮੋਟਰ ਦਾ? ਕਿੰਨੀ ਤਰੀਕ ਨੂੰ, ਕਦੋਂ ਪਤਾ ਲੱਗਿਆ, ਕੀ ਗੱਲ ਸੀ, ਪੂਰੀ ਦੱਸੋ।
ਵੀਰ ਜੀ, 10 ਵਜੇ ਅਸੀਂ ਆਏ ਘਰੇ, ਸੌਂ ਗਏ ਆਣ ਕੇ। ਜਦੋਂ 4 ਵਜੇ ਵੇਖੀ ਨਾ ਮੋਟਰ ਹੈਗੀ ਸੀ, ਡਿਲੀਵਰੀ ਬਾਹਰ ਪਈ ਸੀ। ਮੋਟਰ ਨਿਕਲ ਕੇ, ਤਾਰ ਨਿਕਲ ਕੇ ਚੋਰ ਅਣਪਛਾਤੇ ਬੰਦੇ ਲੈ ਗਏ।
ਅੱਛਾ, ਰਾਤ ਨੂੰ ਲੈ ਕੇ ਕੱਢ ਕੇ। ਤੁਸੀਂ ਕਿੰਨੇ ਕੁ ਵਜੇ ਤੱਕ ਇੱਥੇ ਹੈਗੇ ਸੀਗੇ?
ਅਸੀਂ 4 ਵਜੇ ਵੇਖੀ ਜੀ ਮੋਟਰ ਆਣ ਕੇ।
ਸਵੇਰੇ ਵੇਖੀ?
ਹਾਂਜੀ।
ਤੇ ਰਾਤ ਨੂੰ ਕਿੰਨੇ ਕੁ ਵਜੇ ਤੁਸੀਂ ਮਤਲਬ ਇੱਥੋਂ ਚਲੇ ਗਏ ਸੀ ਜਾਂ ਮੋਟਰ ਤੋਂ?
10 ਵਜੇ ਜੀ।
10 ਵਜੇ, ਮਤਲਬ 10 ਤੋਂ 4 ਦੇ ਵਿੱਚ ਹੋਇਆ ਇਹ?
ਹਾਂਜੀ।
ਅੱਛਾ, ਇਹ ਮੋਟਰ ਕਿਹੜੀ ਮੋਟਰ ਸੀ ਔਰ ਕਿੰਨੀ ਡਿਲੀਵਰੀ ਸੀਗੀ ਉਹ?
ਇਹ ਲੁੱਬੀ ਮੋਟਰ ਸੀ, 80 ਫੁੱਟ ਡਿਲੀਵਰੀ ਸੀ।
ਕਿੰਨੇ ਦੀ ਸੀ ਮੋਟਰ?
3 ਹਾਊਸ ਪਾਵਰ ਜੀ।
ਅੱਛਾ, ਇਹ ਮੋਟਰ ਕੱਲੀ ਕੱਢ ਕੇ ਲੈ ਕੇ ਗਏ ਆ ਜਾਂ ਤਾਰ ਵੀ ਲੈ ਗਏ ਆ? ਮਤਲਬ ਕੀ ਕੁਝ ਹੋਰ ਲੈ ਕੇ ਗਏ ਨਾਲ, ਉਹ ਵੀ ਦੱਸੋ।
ਵੀ ਤਾਰ ਤੇ ਮੋਟਰ ਲੈ ਕੇ ਗਏ ਜੀ।
ਅੱਛਾ, ਪਹਿਲੀ ਪਹਿਲੀ ਚੋਰੀ ਚ, ਪਹਿਲੀ ਰਾਤ ਚ, 12 ਵਾਲੀ ਚ?
ਪਹਿਲੀ ਚੋਰੀ 12 ਵਾਲੇ ਚ।
ਅੱਛਾ, ਉਸ ਤੋਂ ਬਾਅਦ ਤੁਸੀਂ ਜਦੋਂ ਤੜਕੇ 4 ਵਜੇ ਵੇਖਿਆ ਤੇ ਉਸ ਤੋਂ ਬਾਅਦ ਤੁਸੀਂ ਪੁਲਿਸ ਨੂੰ ਕਦੋਂ ਦੱਸਿਆ?
ਪੁਲਿਸ ਨੂੰ ਦੱਸਿਆ 12 ਇੱਕ
ਮਤਲਬ ਅਗਲੇ ਦਿਨ ਉਹਦੇ ਦੱਸਤਾ ਅਗਲੇ ਦਿਨ।
ਹਾਂ, 12 ਵਜੇ, 12 ਤਰੀਕ ਨੂੰ 12 ਵਜੇ।
ਦਰਖਾਸਤ ਦਿੱਤੀ ਪੁਲਿਸ ਨੂੰ?
ਹਾਂਜੀ।
ਥਾਣਾ ਕਿਹੜਾ?
ਸਦਰ ਜੀ।
ਸਦਰ ਫਿਰੋਜ਼ਪੁਰ?
ਹਾਂਜੀ।
ਅੱਛਾ, ਜਿਹੜੀ ਡਿਲੀਵਰੀ ਸੀ, ਤੁਸੀਂ ਜਿਵੇਂ ਦੱਸਿਆ ਸਾਨੂੰ ਆਫ ਕੈਮਰਾ ਵੀ ਡਿਲੀਵਰੀ ਇੱਥੇ ਪਈ ਸੀ, ਮੋਟਰ ਕੱਲੀ ਲਗਾਈ ਸੀ, ਤੇ ਫਿਰ ਡਿਲੀਵਰੀ ਤੁਸੀਂ ਘਰੇ ਲੈ ਗਏ?
ਹਾਂਜੀ। ਨਹੀਂ ਜੀ।
ਹਾਂ।
ਅਸੀਂ ਆਖਿਆ ਪੁਲਿਸ ਮੌਕਾ ਵੇਖੇਗੀ ਆਣ ਕੇ, ਵੀਡੀਓ ਬਣਾਵੇਗੀ, ਪਤਾ ਲੱਗੇਗਾ ਪੁਲਿਸ ਨੂੰ ਡਿਲੀਵਰੀ ਕੱਢੀ ਹੈ ਵੀ ਮੋਟਰ ਕੱਢੀ।
ਹਾਂ। ਹੂੰ। ਹੂੰ। ਅੱਛਾ। ਹਾਂ।
ਰਾਤ ਨੂੰ ਦੂਜੇ ਦਿਨ 13 ਵਾਲੀ ਰਾਤ ਨੂੰ ਡਿਲੀਵਰੀ ਲੈ ਗਏ।
ਹੂੰ। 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 ਲਓ, ਮਤਲਬ ਪੁਲਿਸ ਨਹੀਂ ਆਈ, ਚੋਰ ਦੂਜੀ ਵਾਰ ਆ ਗਏ।
ਦੂਜੀ ਵਾਰ ਚੋਰ ਆ ਗਏ।
ਤਾਂ ਵੇਖ ਲਓ, ਪਹਿਲਾਂ ਮੈਂ ਤੁਹਾਨੂੰ ਦੱਸਦੇ ਆਂ, ਬਾਕੀ ਬਾਈਆਂ ਨਾਲ ਵੀ ਗੱਲ ਕਰਦੇ ਆਂ। ਪਹਿਲਾਂ ਮੋਟਰ ਨਿਕਲਦੀ ਆ ਰਾਤ ਨੂੰ, ਸਵੇਰੇ ਬਾਈ ਹੋਰੀ ਵੇਂਦੇ ਆ ਤੇ ਜਾਂਦੇ ਭੱਜ ਕੇ ਪੁਲਿਸ ਨੂੰ ਕੰਪਲੇਂਟ ਦਿੰਦੇ ਆ ਵੀ ਪੁਲਿਸ ਆਊਗੀ, ਪੁਲਿਸ ਨੂੰ ਮੌਕਾ ਵਿਖਾਵਾਂਗੇ, ਕਿਉਂਕਿ ਜਿਹੜੀ ਮੋਟਰ ਦੀ ਡਿਲੀਵਰੀ ਹੁੰਦੀ ਆ ਪਲਾਸਟਿਕ ਵਾਲੀ, ਉਹ ਇੱਥੇ ਪਈ ਸੀਗੀ ਇਸੇ ਜਗ੍ਹਾ ਤੇ, ਕਿ ਪੁਲਿਸ ਨੂੰ ਮੌਕਾ ਵਿਖਾਵਾਂਗੇ, ਪੁਲਿਸ ਆ ਕੇ ਕੁਝ ਮਾੜਾ ਮੋਟਾ ਵੇਖੂਗੀ ਵੀ ਚੋਰ ਹੈ ਕੌਣ।
ਪਰ ਪੁਲਿਸ ਨਹੀਂ ਆਈ। ਚੋਰ ਫਿਰ ਆ ਗਏ ਰਾਤ ਨੂੰ ਅਗਲੇ ਦਿਨ ਔਰ ਡਿਲੀਵਰੀ ਚੱਕ ਕੇ ਵੀ ਲੈ ਗਏ, ਯਾਨੀ ਕਿ ਤਾਰ ਵੀ ਲੈ ਗਏ, ਮੋਟਰ ਵੀ ਲੈ ਗਏ, ਡਿਲੀਵਰੀ ਵੀ ਲੈ ਗਏ। ਔਰ ਛੱਡ ਕੀ ਗਏ ਇੱਥੇ, ਉਹ ਤੁਹਾਨੂੰ ਦੱਸਦੇ ਆ। ਤੁਸੀਂ ਕਹਿੰਦੇ ਸੀ ਉਹਨਾਂ ਦੇ ਕੈਪਸੂਲ ਪਏ ਰਹਿ ਗਏ ਇੱਥੇ ਨਸ਼ੇ ਵਾਲੇ।
ਆ ਇੱਥੇ ਕੈਪਸੂਲ ਪਿਆ ਜੀ, ਆਹ ਨਾ ਸਮਾਨ ਪਿਆ ਜੀ।
ਅੱਛਾ, ਆਹ ਪਾਨਾ ਤੇ ਆ ਦਾਤੀ?
ਹਾਂਜੀ।
ਬਸ ਆਹੀ ਸੰਦ ਲੈ ਕੇ ਆਏ?
ਹਾਂਜੀ।
ਅੱਛਾ, ਪਿਆ ਕੈਪਸੂਲ ਕਿੱਥੇ? ਆਹ ਵੇਖ ਲਓ ਆ। ਚਲੋ ਅਸੀਂ ਜ਼ੂਮ ਕਰਕੇ ਤਾਂ ਨਹੀਂ ਵਿਖਾਵਾਂਗੇ। ਆਹ ਕੈਪਸੂਲ ਪਿਆ ਇੱਥੇ, ਨਸ਼ੇ ਦਾ ਕੈਪਸੂਲ ਇਹ ਦੱਸਦੇ ਆ। ਔਰ ਆਹ ਉਹਨਾਂ ਦਾ ਪਾਨਾ ਹੈ, ਆਹ ਉਹਨਾਂ ਦੀ ਦਾਤੀ ਆ। ਜੇ ਪੁਲਿਸ ਚਾਹੁੰਦੀ ਤਾਂ ਟਰੇਸ ਕਰ ਸਕਦੀ ਸੀ, ਪਰ ਪੁਲਿਸ ਨਹੀਂ ਆਈ। 12 ਤਰੀਕ ਦੇ ਚੋਰ ਆਏ, 13 ਨੂੰ ਫਿਰ ਚੋਰ ਆਏ, ਪਰ ਅੱਜ 19-20 ਤਰੀਕ ਹੋ ਚੱਲੀ ਆ ਔਰ ਪੁਲਿਸ ਹਜੇ ਤੱਕ ਨਹੀਂ ਆਈ। ਦਰਖਾਸਤ ਦਿੱਤੀ ਬਾਈ? ਦਰਖਾਸਤ ਦਿੱਤੀ ਆ?
ਹਾਂਜੀ।
ਕਿੱਥੇ ਹੈਗੀ ਦਰਖਾਸਤ?
ਹਾਂਜੀ।
ਆਹ ਦਰਖਾਸਤ ਦਿੱਤੀ ਹੋਈ ਆ, ਆਹ ਵੇਖ ਲਓ। ਤੇ ਇਹਦੇ ਤੇ ਬਾਈ ਕਿਹਨੂੰ ਮਾਰਕ ਮੁਰਕ ਕਿਹਨੂੰ ਕੀਤੀ ਇਹ?
ਮੁੰਸ਼ੀ ਨੇ ਗੁਰਨਾਮ ਸਿੰਘ ਨੂੰ ਮਾਰ ਕਰ ਦਿੱਤੀ।
ਤੁਸੀਂ ਕੋਲੇ ਖੜਾ ਕੇ ਕਰਾ ਕੇ ਆਏ ਸੀ?
ਹਾਂਜੀ, ਮੁੰਸ਼ੀ ਕਹਿੰਦਾ ਮੈਂ ਗੁਰਨਾਮ ਸਿੰਘ ਨੂੰ ਪਹੁੰਚੇ ਜੀ।
ਅੱਛਾ।
ਗੁਰਨਾਮ ਸਿੰਘ ਨੂੰ ਟੈਲੀਫੋਨ ਆਇਆ, ਉਹਦਾ ਮੇਰੇ ਕੋਲ ਕੋਈ ਨਹੀਂ ਹਾਲੇ ਤੱਕ ਆਈ।
ਤੁਸੀਂ ਫੋਨ ਕੀਤਾ?
ਹਾਂਜੀ।
ਕੀ ਕਹਿੰਦਾ ਗੁਰਨਾਮ ਸਿੰਘ?
ਮੇਰੇ ਕੋਲ ਹਾਲੇ ਆਈ ਨਹੀਂ ਜੀ।
ਕਹਿੰਦਾ ਦਰਖਾਸਤ ਹੀ ਨਹੀਂ ਆਈ।
ਹਾਂਜੀ।
ਤੇ ਉਹਨਾਂ ਨੂੰ ਦੱਸਣਾ ਸੀ, ਚੋਰ ਦੋ ਵਾਰੀ ਆ ਗਏ, ਉਹ ਤਾਂ ਇਸ ਤੋਂ ਬਾਅਦ ਹੋ ਸਕਦਾ ਆਸ-ਪਾਸ ਵਾਲੀਆਂ ਮੋਟਰਾਂ ਵੀ ਲੈ ਜਾਣ।
ਉਹ ਵਾਲੇ ਭਾਵੇਂ ਚਾਰ ਵਾਰੇ ਆ ਜਾਣ, ਕੋਈ ਸਾਨੂੰ ਕੋਈ ਡਰ ਨਹੀਂ।
ਕੋਈ ਡਰ ਨਹੀਂ।
ਹਾਂ।
ਅੱਛਾ, ਹੋਰ ਵੀ ਲਾਗੇ ਤਾਗੇ ਇਸ ਤਰ੍ਹਾਂ ਦੀਆਂ? ਬਾਈ, ਤੁਸੀਂ ਵੀ ਇੱਥੋਂ ਦੇ ਹੀ ਹੋ?
ਹਾਂਜੀ ਹਾਂਜੀ।
ਹੋਰ ਕੀ ਇੱਥੋਂ ਦਾ ਮਾਹੌਲ ਆ ਮੋਟਰਾਂ ਮਾਟਰਾਂ ਦਾ, ਤਾਰਾਂ ਤੂਰਾਂ ਦਾ?
ਭਾਈ, ਦੂਜੇ ਦਿਨ ਹੀ ਇੱਥੇ ਤਾਂ ਕੇਬਲਾਂ ਦਾ ਤਾਂ ਰੋਜ਼ ਦਾ ਕੰਮ ਹੀ ਹੈ ਜੀ।
ਅੱਛਾ।
ਹਾਲਾਂਕਿ ਇਹ ਹੈ ਕਿ ਅਜੇ ਘਰਾਂ ਦੇ ਵਿੱਚ ਥੋੜ੍ਹੀ ਜਿਹੀ ਇਹ ਕਿ ਦਰਵਾਜ਼ੇ ਹੁਣ ਬੰਦ ਕਰਨੇ ਪੈਂਦੇ ਨੇ, ਤੇ ਨਹੀਂ ਤੇ ਕਈ ਵਾਰੀ ਤਾਂ ਘਰਾਂ ਦੇ ਵਿੱਚੋਂ ਵੀ ਬਾਈਕ ਵਗੈਰਾ ਤਾਂ ਆਮ ਹੀ ਹੋ ਗਿਆ ਕਿ ਲੈ ਹੀ ਜਾਂਦੇ ਨੇ ਉਹ ਵੀ ਹੁਣ ਤਾਂ ਜੀ।
ਹੂੰ
ਤੇ ਬੁਰਾ ਹਾਲ ਹੀ ਹੈ ਜੀ ਇੱਥੇ ਤਾਂ। ਆ ਪਿੱਛੇ ਜੇ ਨਾਲ ਦੇ ਇੱਥੇ ਪਿੰਡ ਦੀ ਗੱਲ ਹੈ ਕਿ ਉਹਨਾਂ ਦੇ ਮੋਟਰ ਵਾਲੀ ਜਿਹੜੀ ਹੈਗੀ ਹੈ ਕੋਠੀ ਦੇ ਵਿੱਚ ਪਿਆ ਸੀ ਸਪਰੇਅ ਪੰਪ ਤੇ ਕੇਬਲ ਲੈ ਗਏ ਸਾਰਾ ਕੁਝ ਚੱਕ ਕੇ ਜੀ।
ਹੂੰ
ਤੇ ਇਹੀ ਹਾਲ ਹੀ ਹੈ ਜੀ ਹੁਣ ਤਾਂ ਰੋਜ਼ ਦਾ, ਕਿ ਸਰਕਾਰ ਨੂੰ ਵੀ ਚਾਹੀਦਾ ਥੋੜ੍ਹਾ ਜਿਹਾ, ਪੁਲਿਸ ਨੂੰ ਵੀ ਚਾਹੀਦਾ ਕਿ ਥੋੜ੍ਹੀ ਸਖਤੀ ਵਰਤੇ ਇਹਨਾਂ ਨਾਲ, ਕਿ ਜਿਵੇਂ ਹੁਣ ਆਹ ਭਾਈ ਸਾਹਿਬ ਨੇ ਦਿੱਤੀ ਹੋਈ ਦਰਖਾਸਤ, ਤਾਂ ਅੱਜ 5-6 ਦਿਨ ਹੋ ਗਏ ਨੇ, ਕੋਈ ਕਾਰਵਾਈ ਨਹੀਂ ਹੋਈ। ਜੇ ਮੌਕੇ 'ਤੇ ਕਾਰਵਾਈ ਹੋਵੇ ਤਾਂ ਆਟੋਮੈਟਿਕ ਅਗਲੇ ਕੋਈ ਵੀ ਗਾਂਹ ਇਹੋ ਜਿਹੀ ਕੋਈ ਵੀ ਨਾ ਹੱਥ ਪਾਵੇਗੇ ਇਹੋ ਜਿਹੀਆਂ ਚੀਜ਼ਾਂ ਨੂੰ ਜੀ।
ਹੂੰ ਤਾਂ ਹੌਸਲੇ ਤੁਸੀਂ ਆਪ ਨਜ਼ਰ ਮਾਰੋ ਕਿੰਨੇ ਕੁ ਬੁਲੰਦ ਨੇ ਇਹਨਾਂ ਲੁਟੇਰਿਆਂ ਦੇ, ਇਹਨਾਂ ਚੋਰਾਂ ਦੇ। ਆਹ ਘਰ ਨੇ ਸਾਹਮਣੇ, ਇਹਨਾਂ ਘਰਾਂ ਦੀ ਮੋਟਰ ਆ ਇਹ। ਆ ਇੱਕ ਘਰ ਛੱਡ ਕੇ ਅੱਗੇ ਘਰ ਆ ਔਰ ਦੂਜੇ ਪਾਸੇ ਇੱਧਰ ਨਜ਼ਰ ਮਾਰ ਲਓ, ਇੱਧਰ ਪਿੰਡ ਆ, ਇਹ ਭੱਦਰੂ ਪਿੰਡ ਆ ਔਰ ਇੱਧਰ ਚਾਰੇ ਪਾਸੇ ਘਰ ਆ। ਔਰ ਚੋਰ ਇੱਧਰੋਂ ਆਏ ਆ, ਕਿੱਧਰੋਂ ਆਏ ਆ, ਇਹ ਨਹੀਂ ਪਤਾ, ਲੇਕਿਨ ਮੋਟਰ ਜ਼ਰੂਰ ਲੈਣ ਆਏ ਸੀ ਔਰ ਮੋਟਰ ਲੈ ਕੇ ਇੱਥੋਂ ਚਲੇ ਗਏ। ਔਰ ਅਗਲੇ ਦਿਨ ਹੌਸਲਾ ਉਹਨਾਂ ਦਾ ਇੰਨਾ ਕੁ ਬੁਲੰਦ ਸੀ ਵੀ ਉਹਨਾਂ ਨੂੰ ਪਤਾ ਸੀ ਵੀ ਸਾਡੀ ਕਿਹੜਾ ਕਿਸੇ ਨੇ ਕੁਝ ਕਰ ਲੈਣਾ। ਅਗਲੇ ਦਿਨ ਫਿਰ ਆ ਕੇ ਇੱਥੋਂ ਡਿਲੀਵਰੀ ਲੈ ਕੇ ਜਾਂਦੇ ਆ। ਦੋ, ਇੱਕ ਦਾਤੀ ਵਿੰਗੀ ਟੇਢੀ ਔਰ ਇੱਕ ਆ ਨਟ ਖੋਲਣ ਵਾਲਾ ਜਿਹੜਾ ਪਾਨਾ ਉਹ ਛੱਡ ਗਿਆ ਤੇ ਆ ਨੰਗਾ ਬੋਰ ਛੱਡ ਗਏ। ਹੋ ਸਕਦਾ ਇਹਦੇ 'ਚ ਵੀ ਕੋਈ ਇੱਟਾਂ ਰੋੜੇ ਸੁੱਟ ਗਏ ਹੋਣ। ਹਜੇ ਤਾਂ ਜਦੋਂ ਮੋਟਰ ਇਹਦੇ 'ਚ ਪਾਉਣਗੇ ਉਦੋਂ ਪਤਾ ਲੱਗੂਗਾ ਪਾਣੀ ਚੱਕੂਗੀ ਕਿ ਨਹੀਂ ਚੱਕੂਗੀ। ਇਹ ਹਾਲਾਤ ਨੇ, ਪਰ ਫਿਰੋਜ਼ਪੁਰ ਦੀ ਪੁਲਿਸ ਹਜੇ ਤੱਕ ਨਹੀਂ ਪਹੁੰਚੀ ਕਿੰਨੇ ਦਿਨ ਬੀਤਣ ਤੋਂ ਬਾਅਦ। ਹਾਲਾਂਕਿ ਐਸਆਈ ਦੀ ਡਿਊਟੀ ਮੁਨਸ਼ੀ ਵੱਲੋਂ, ਮੁਨਸ਼ੀ ਨੇ ਇਹਨਾਂ ਨੂੰ ਕਿਹਾ ਸੀ ਕਿ ਮੈਂ ਗੁਰਨਾਮ ਸਿੰਘ ਦੀ ਡਿਊਟੀ ਲਾ ਦਿੰਦਾ, ਪਰ ਗੁਰਨਾਮ ਸਿੰਘ ਨੂੰ ਇਹਨਾਂ ਨੇ ਫੋਨ ਕੀਤਾ, ਪਰ ਗੁਰਨਾਮ ਸਿੰਘ ਹਜੇ ਤੱਕ ਨਹੀਂ ਆਇਆ। ਉਹਨਾਂ ਦੇ ਨਾਲ ਵੀ ਫੋਨ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ ਕਿ ਆਖਿਰਕਾਰ ਉਹ ਕਿਉਂ ਨਹੀਂ ਗੇੜਾ ਮਾਰਨ ਇੱਥੇ ਪਹੁੰਚੇ।
The person you're calling is The number you have dialed is currently busy. Please try.
ਤਾਂ ਅਸੀਂ ਵਾਰ-ਵਾਰ ਜਿਹੜੀ ਫੋਨ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਗੁਰਨਾਮ ਸਿੰਘ ਨੂੰ, ਜਿਨ੍ਹਾਂ ਦੇ ਕੋਲੇ ਇਹ ਦਰਖਾਸਤ ਮਾਰਕ ਕੀਤੀ ਗਈ ਹੈ ਇਹਨਾਂ ਦੇ ਕਹਿਣ ਮੁਤਾਬਕ, ਪਰ ਉਹ ਵਾਰ-ਵਾਰ ਜਿਹੜਾ ਆਪਣਾ ਫੋਨ ਕੱਟਦੇ ਨਜ਼ਰ ਆ ਰਹੇ। ਹੋ ਸਕਦਾ ਉਹਨਾਂ ਕੋਲੇ ਨੰਬਰ ਸੇਵ ਹੋਵੇ, ਹੋ ਸਕਦਾ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ ਕਿ ਹੁਣ ਉਹਨਾਂ ਦਾ ਪੱਖ ਜਾਣਿਆ ਜਾਊਗਾ, ਪਰ ਉਹਨਾਂ ਦੇ ਵੱਲੋਂ ਵਾਰ-ਵਾਰ ਸਾਡੇ ਵੱਲੋਂ ਫੋਨ ਕੀਤਾ ਗਿਆ, ਉਹਨਾਂ ਦੇ ਵੱਲੋਂ ਫੋਨ ਨਹੀਂ ਚੱਕਿਆ ਗਿਆ। ਹੁਣ ਦੇਖਦੇ ਹਾਂ ਇਸ ਵੀਡੀਓ ਤੋਂ ਬਾਅਦ ਫਿਰੋਜ਼ਪੁਰ ਦੇ ਐਸਐਸਪੀ ਕੀ ਐਕਸ਼ਨ ਲੈਂਦੇ ਨੇ। ਹਾਲਾਂਕਿ ਚਾਹੇ ਭਗਵੰਤ ਮਾਨ ਦੇ ਵੱਲੋਂ ਹਦਾਇਤਾਂ ਜਿਹੜੀਆਂ ਨੇ ਹੁਣ ਸਖਤ ਕਰ ਦਿੱਤੀਆਂ ਗਈਆਂ ਨੇ ਕਿ ਜ਼ਿੰਮੇਵਾਰੀ ਐਸਐਸਪੀ ਔਰ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਦੀ ਹੋਏਗੀ ਅਗਰ ਜ਼ਿਲ੍ਹੇ ਦੇ ਵਿੱਚ ਕੁਝ ਵੀ ਹੁੰਦਾ ਹੈ। ਤਾਂ ਦੇਖਦੇ ਹਾਂ ਹੁਣ ਇਹਨਾਂ ਚੋਰਾਂ ਤੇ ਨੱਥ ਨਹੀਂ ਪੈ ਰਹੀ, ਪੁਲਿਸ ਇਸ ਦੇ ਉੱਪਰ ਕੀ ਕਾਰਵਾਈ ਕਰਦੀ ਹੈ, ਇਹ ਆਉਣ ਵਾਲੇ ਸਮੇਂ ਦੇ ਉੱਪਰ ਨਿਰਭਰ ਕਰਦਾ ਹੈ। ਦੇਖਦੇ ਹਾਂ ਇਹਨਾਂ ਨੂੰ ਇਨਸਾਫ ਮਿਲ ਪਾਉਂਦਾ ਹੈ ਜਾਂ ਫਿਰ ਇਹ ਲੋਕ, ਇਹ ਪਿੰਡ ਵਾਲੇ ਹੋਰ ਮੋਟਰਾਂ ਚੋਰੀ ਹੋਣ ਦੀ ਉਡੀਕ ਕਰਨ ਜਾਂ ਫਿਰ ਪੁਲਿਸ ਉਹਨਾਂ ਚੋਰਾਂ ਨੂੰ ਪਹਿਲਾਂ ਟਰੇਸ ਕਰ ਲੇਗੀ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।